ਹਾਂਜੀ ਪਿਆਰੇ ਵਿਦਿਆਰਥੀਓ, ਤੁਹਾਡੀ ਜਾਣਕਾਰੀ ਹਿੱਤ ਦੱਸ ਦਈਏ, ਜਿਨ੍ਹਾਂ ਵਿਦਿਆਰਥੀਆਂ ਨੇ ਜਿਹੜਾ ਹੈਗਾ SOE ਤੇ ਮੈਰੀਟੋਰੀਅਸ ਸਕੂਲਾਂ ਦੇ ਵਿੱਚ 9ਵੀਂ ਕਲਾਸ ਦੇ ਵਿੱਚ ਜਿਹੜਾ ਦਾਖਲੇ ਲਈ ਪ੍ਰਵੇਸ਼ ਪ੍ਰੀਖਿਆ ਦੀ ਜਿਹੜੀ ਰਜਿਸਟ੍ਰੇਸ਼ਨ ਦੇ ਵਿੱਚ ਵਾਧਾ ਹੋ ਚੁੱਕਿਆ ਗਾ, ਤੁਸੀਂ ਦੇਖ ਸਕਦੇ ਹੋਗੇ। ਪਹਿਲਾਂ ਜਿਹੜਾ 9ਵੀਂ ਦੇ ਲਈ ਸੀਗਾ, ਇਹ ਪੱਤਰ ਜਾਰੀ ਕੀਤਾ ਗਿਆ ਰਾਜ ਵਿੱਦਿਅਕ ਖੋਜ ਅਤੇ ਸਿਖਲਾਈ ਪ੍ਰੀਸ਼ਦ SCERT Punjab ਦੇ ਵੱਲੋਂ, ਤਾਂ ਜਿਹੜਾ ਸਮੂਹ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਜਿਹੜਾ ਇਹ ਕੀਤਾ ਗਿਆ ਗਾ। ਦੇਖ ਸਕਦੇ ਹੋ ਤੁਸੀਂ, ਇਸ ਪੱਤਰ ਆ ਜਿਹੜਾ 21/2/25 ਨੂੰ ਜਾਰੀ ਹੋਇਆਗਾ। ਪਹਿਲਾਂ ਜਿਹੜੀ ਮਿਤੀ ਸੀਗੀ 9ਵੀਂ ਦੇ ਲਈ, ਉਹ 17 ਤਰੀਕ ਸੀਗੀ ਲਾਸਟ ਜਿਹੜੀ ਰਜਿਸਟ੍ਰੇਸ਼ਨ ਦੀ, ਹੁਣ ਇਹਦੇ ਵਿੱਚ ਜਿਹੜਾ ਵਾਧਾ ਕਰ ਦਿੱਤਾ ਗਿਆ। ਵਿਸ਼ਾ ਦੇਖ ਸਕਦੇ ਹੋ ਤੁਸੀਂ, ਸਾਲ 2025-26 ਲਈ ਸਕੂਲ ਆਫ ਐਮੀਨੈਂਸ ਯਾਨੀ ਕਿ SOE ਅਤੇ ਮੈਰੀਟੋਰੀਅਸ ਸਕੂਲਾਂ ਵਿੱਚ 9ਵੀਂ ਕਲਾਸ ਵਿੱਚ ਦਾਖਲੇ ਲਈ ਪ੍ਰਵੇਸ਼ ਪ੍ਰੀਖਿਆ ਪ੍ਰੀਖਿਆਰਥੀਆਂ ਦੀ ਰਜਿਸਟ੍ਰੇਸ਼ਨ ਦੇ ਵਾਧੇ ਸੰਬੰਧੀ। ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਦੱਸਿਆ ਜਾਂਦਾ ਕਿ ਸਰਕਾਰੀ, ਅਰਧ ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ ਵਿੱਚ 8ਵੀਂ ਅਤੇ 10ਵੀਂ ਕਲਾਸਾਂ ਵਿੱਚ ਪੜ੍ਹਦੇ ਪ੍ਰੀਖਿਆਰਥੀਆਂ ਲਈ school of eminence SOE ਤੇ ਮੈਰੀਟੋਰੀਅਸ ਸਕੂਲਾਂ ਵਿੱਚ 9ਵੀਂ ਅਤੇ 11ਵੀਂ ਕਲਾਸਾਂ ਵਿੱਚ ਦਾਖਲਾ ਲੈਣ ਲਈ ਜਿਹੜੀ ਦਾਖਲਾ ਪ੍ਰੀਖਿਆ ਕ੍ਰਮਵਾਰ ਮਿਤੀਆਂ 16/3/25 ਐਤਵਾਰ ਅਤੇ 6/4/25 ਐਤਵਾਰ ਨੂੰ ਲਈਆਂ ਜਾ ਰਹੀਆਂ ਨੇ, ਯਾਨੀ ਕਿ 9ਵੀਂ ਦਾ ਪੇਪਰ 16/3/25 ਨੂੰ ਹੋਣ ਜਾ ਰਿਹਾ ਤੇ 11ਵੀਂ ਕਲਾਸ ਵਿੱਚ ਜਿਨ੍ਹਾਂ ਨੇ ਦਾਖਲਾ ਲੈਣਾ, ਉਹਨਾਂ ਦਾ ਪੇਪਰ 6/4/25 ਨੂੰ ਹੋਣ ਜਾ ਰਿਹਾ। ਸੋ ਇਹਨਾਂ ਦਾਖਲਾ ਪ੍ਰੀਖਿਆਵਾਂ ਲਈ 9ਵੀਂ ਜਮਾਤ ਵਿੱਚ ਦਾਖਲਾ ਲੈਣ ਲਈ ਪ੍ਰੀਖਿਆਰਥੀਆਂ ਵੱਲੋਂ ਮਿਤੀ 24/1/25 ਤੋਂ 17/2/25 ਤੱਕ ਰਜਿਸਟ੍ਰੇਸ਼ਨ ਕੀਤੀ ਜਾ ਸਕਦੀ ਸੀਗੀ। ਸੋ ਫੀਲਡ ਵਿੱਚੋਂ ਮਿਤੀ ਦੇ ਵਾਧੇ ਸੰਬੰਧੀ ਜਿਹੜੀ ਲਗਾਤਾਰ ਮੰਗ ਦੇ ਮੱਦੇਨਜ਼ਰ 9ਵੀਂ ਜਮਾਤ ਵਿੱਚ ਦਾਖਲੇ ਲਈ ਰਜਿਸਟ੍ਰੇਸ਼ਨ ਕਰਨ ਦੀ ਆਖਰੀ ਮਿਤੀ ਹੁਣ 25/2/25 ਜਿਹੜੀ ਤੱਕ ਵਾਧਾ ਕਰ ਦਿੱਤਾ ਗਿਆ। ਸੋ ਜਿਹੜੇ ਬੱਚੇ ਜਿੰਨੇ ਵੀ ਰਜਿਸਟ੍ਰੇਸ਼ਨ ਕਰਵਾਉਣ ਕੰਨੀਓਂ ਰਹਿ ਗਏ ਸੀਗੇ, 25/2/25 ਤੱਕ ਜਿਹੜਾ ਤੁਸੀਂ ਹੈਗਾ ਇਹ ਪੂਰਨ ਆਪਣਾ ਵਾਧਾ ਕਰ ਸਕਦੇ ਹੋ। ਸੋ ਇਸ ਜਾਣਕਾਰੀ ਨੂੰ ਆਪਾਂ ਵੱਧ ਤੋਂ ਵੱਧ ਅੱਗੇ ਪਹੁੰਚਾਈਏ ਤਾਂ ਕਿ ਇਹ ਜਾਣਕਾਰੀ ਹਰੇਕ ਵਿਦਿਆਰਥੀ ਤੱਕ ਪਹੁੰਚੇ। ਜੇਕਰ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਬੱਚੇ ਜਿਹੜੇ ਰਹਿ ਗਏ ਭਰਨ ਕੰਨੀ, ਉਹ ਜਿਹੜਾ ਪੂਰਨ ਤਰੀਕੇ ਦੇ ਨਾਲ ਜਿਹੜਾ ਭਰ ਸਕਣ। ਜਿਹੜੀ ਸਾਈਟ ਕਿਹੜੀ ਆ ਵੀ ਦਿੱਤੀ ਹੋਈ ਹੈਗੀ, ਜਾ ਕੇ ਤੁਸੀਂ ਉੱਤੇ ਰਜਿਸਟ੍ਰੇਸ਼ਨ ਕਰ ਸਕਦੇ ਹੋਗੇ। School of Eminence PSEB in registration ਤੇ ਜਿਹੜੀ ਜਾ ਕੇ ਕੀਤੀ ਜਾ ਸਕਦੀ ਆ। ਤਾਂ ਜਿਹੜਾ ਇਸ ਤਰ੍ਹਾਂ ਦੇ ਨਾਲ ਜਿਹੜੀ ਵੈਬਸਾਈਟ ਆ ssapunjab.org, e Punjab school gov.in ਤੇ ਬੋਰਡ ਦੀ ਵੈਬਸਾਈਟ ਜਿਹੜਾ PSEB ਇਨ ਤੇ ਵੀ ਸਾਰੀ ਜਾਣਕਾਰੀ ਜਿਹੜੀ ਹੈਗੀ ਆ। ਸੋ ਜਿਹੜੀ ਆਖਰੀ ਮਿਤੀ 25/2/25 ਤੱਕ ਵਾਧੇ ਸੰਬੰਧੀ ਜਿਹੜਾ ਇਹ ਲੈਟਰ ਜਿਹੜਾ ਤੁਹਾਡੇ ਹਿੱਤ ਦੱਸੀ ਗਈ ਹੈ ਜਾਣਕਾਰੀ, ਵੱਧ ਤੋਂ ਵੱਧ ਆਪਾਂ ਵਿਦਿਆਰਥੀਆਂ ਤੱਕ ਪਹੁੰਚਾਈਏ ਤਾਂ ਕਿ ਉਹ ਕੋਈ ਵੀ ਬੱਚਾ ਜਿਹੜਾ ਦਾਖਲਾ ਜਿਹੜਾ ਫਾਰਮ ਭਰਨ ਕੰਨੀਓਂ ਵਾਂਝਾ ਨਾ ਰਹੇ। ਸੋ ਵੱਧ ਤੋਂ ਵੱਧ ਆਪਾਂ ਇਹਨੂੰ ਵਿਦਿਆਰਥੀਆਂ ਤੱਕ ਜਾਣਕਾਰੀ ਜ਼ਰੂਰ ਲੈ ਕੇ ਜਾਈਏ। ਸੋ ਜ਼ਰੂਰ ਤੁਸੀਂ ਜਿਹੜਾ ਅਗਲੀ ਜਾਣਕਾਰੀ ਦੇ ਲਈ ਚੈਨਲ ਨਾਲ ਜੁੜੋ, ਤੁਹਾਨੂੰ ਹਰੇਕ ਪ੍ਰਕਾਰ ਦੀ ਜਾਣਕਾਰੀ ਜਿਹੜੀ ਮੁਹੱਈਆ ਕਰਵਾਈ ਜਾਏਗੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਮਿਹਰਬਾਨੀ।